ਤੇ ਹਰ ਇੱਕ ਪਰਸਨ ਦੀ, ਹਰ ਇੱਕ ਰੂਹ ਦੀ ਇਹ ਡਿਮਾਂਡ ਹੈ ਕਿ ਇਨਸਾਫ 'ਚ ਦੇਰੀ ਨਾ ਹੋਵੇ, ਮਿਲਣਾ ਚਾਹੀਦਾ। Justice for Sidhu Moosewala.
ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੇ ਬਾਊ ਜਿਹੜੇ ਬਲਕੌਰ ਸਿੰਘ ਜੀ ਚੋਣਾਂ ਲੜਨ ਜਾ ਰਹੇ ਨੇ, ਕੀ ਲੱਗਦਾ ਕਿ ਇਨਸਾਫ ਮਿਲਣ ਦੀ ਜਿਹੜੀ ਉਮੀਦ ਹੈ ਹੁਣ ਵੀ ਵੱਧ ਗਈ ਹੈ?
ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਪਤਾ ਵੀ ਉਹ ਚੋਣਾਂ ਲੜ ਰਹੇ ਨੇ, ਕਿਉਂਕਿ ਜਿਹੜਾ ਮੇਰਾ ਰਿਸ਼ਤਾ ਉਹ ਬਿਲਕੁਲ ਪਰਿਵਾਰਕ ਹੈ।
ਜੀ।
ਜਿਵੇਂ ਇੱਕ ਮੈਂ ਕਹਾਵਤ ਕਹਿੰਦੀ ਆ ਵੀ ਜਿਨ੍ਹਾਂ ਦਾ ਬੱਚਾ ਬਿਮਾਰ ਹੁੰਦਾ, ਉਹ ਹੋਮਿਓਪੈਥੀ ਡਾਕਟਰ ਕੋਲੇ ਵੀ ਲੈ ਕੇ ਜਾਂਦੇ ਆ, ਉਹ ਐਲੋਪੈਥੀ ਵਾਲੇ ਡਾਕਟਰ ਕੋਲੇ ਵੀ ਜਾਂਦੇ ਆ, ਉਹ ਆਯੁਰਵੈਦ ਵਾਲੇ ਕੋਲ।
ਹੂੰ।
ਮੈਂ ਕਹਿੰਦੀ ਹਰ ਜਗ੍ਹਾ ਤੇ ਐਸੇ ਮਾਂ-ਬਾਪ ਨੇ ਇਹ ਹਰ ਉਹ ਤਰੀਕਾ ਅਪਣਾਉਣਗੇ ਵੀ ਸਾਡੇ ਪੁੱਤ ਨੂੰ ਇਨਸਾਫ ਮਿਲੇ।
ਜੀ।
ਮੈਂ ਮੈਂ ਜੇ ਇਹ ਵੋਟਾਂ 'ਚ ਉੱਠ ਉੱਠ ਵੀ ਖੜੇ ਤਾਂ ਵੀ ਮੈਂ ਗਲਤ ਨਹੀਂ ਕਹੂੰਗੀ, ਕਿਉਂਕਿ ਇਹਨਾਂ ਦਾ ਇੱਕ ਮੁ- ਇੱਕੋ ਹੀ ਮੁੱਦਾ ਹੈ ਵੀ ਬੇਟੇ ਨੂੰ ਇਨਸਾਫ ਮਿਲੇ, ਸਿੱਧੂ ਨੂੰ ਇਨਸਾਫ ਮਿਲੇ।
ਹੂੰ।
ਬੀਬਾ ਜੀ, ਦੇਖਿਆ ਕਿ ਦੋ ਤਿੰਨ ਕਲਾਕਾਰ ਹੋ ਤੁਸੀਂ ਜਿਹੜੇ ਪਰਿਵਾਰ ਨਾਲ ਹਨਾ ਖੜਦੇ ਹੋ ਇਨਸਾਫ ਲਈ, ਹੋਰ ਲੱਗਦਾ ਨਹੀਂ ਸਾਰਿਆਂ ਨੂੰ ਚਾਹੀਦਾ ਹੈ ਕਿਸੇ ਤੇ ਵੀ ਅਜਿਹੀ ਮਾੜਾ ਕਾਲਾ ਦਿਨ ਆ ਸਕਦਾ ਹੈ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦੀ, ਕਿਉਂਕਿ ਵੀ ਹੋ ਸਕਦਾ ਕੋਈ ਕੱਲ੍ਹ ਆ ਗਿਆ ਹੋਵੇ, ਅੱਜ ਕਿਸੇ ਦੀ ਮਜਬੂਰੀ ਹੋਵੇ, ਹਨਾ, ਕਿਉਂਕਿ ਕ- ਕਲਾਕਾਰਾਂ ਦੀ ਲਾਈਫ ਇਦਾਂ ਦੀ ਹੁੰਦੀ ਹੈ।
ਹੂੰ। ਜੀ।
ਪਰ ਮੈਂ ਬਹੁਤ ਸਾਰੇ ਕਲਾਕਾਰ ਦੇਖੇ ਨੇ ਜਿਹੜੇ ਇਸ ਫੈਮਿਲੀ ਨੂੰ ਪਿਆਰ ਕਰਦੇ ਆ, ਹਜ਼ਾਰਾਂ ਦੇ ਹਿਸਾਬ ਨਾਲ ਮੈਂ ਆਪਦੇ ਅੱਖੀਂ ਵੇਖੇ ਨੇ ਜਿਹੜੇ ਇਸ ਫੈਮਿਲੀ ਨੂੰ ਪਿਆਰ ਕਰਦੇ।
ਹਜ਼ਾਰਾਂ ਤੋਂ ਲੈ ਕੇ ਲੱਖਾਂ ਦੀ ਗਿਣਤੀ ਵਿੱਚ ਅੱਜ ਲੋਕ ਆਏ ਨੇ ਉਹਨਾਂ ਨੂੰ ਚਾਹਣ ਬਾਰੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਬਸ ਜੀ, ਉਹ ਹੁਣ ਜਿੰਨਾ ਉਹਨੂੰ ਪਿਆਰ ਕਰਦੇ ਆ, ਇਸ ਪਿਆਰ 'ਚ ਹੀ ਅਰਦਾਸ ਕਰਿਆ ਕਰਨ ਵੀ ਮਾਂ ਪਿਓ ਦੇ ਸੀਨੇ ਠੰਡ ਪਵੇ ਤੇ ਇਨਸਾਫ ਮਿਲੇ।
ਠੀਕ ਹੈ, ਠੀਕ ਹੈ, ਓਕੇ, ਧੰਨਵਾਦ।